ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਅੱਜ ਮੈਂ ਹਾਜ਼ਰ ਹਾਂ ਨਵੇਂ ਆਪਣੇ ਬਲੌਗ ਦੇ ਨਾਲ। ਤੇ ਅੱਜ ਸਾਡੀ ਸਾਹਿਤ ਸਭਾ ਦੀ ਮੀਟਿੰਗ ਸੀ ਤਰਨਤਾਰਨ ਵਿਖੇ, ਤੇ ਜਿਹਦੀ ਪ੍ਰਧਾਨਗੀ ਕਰਨੀ ਮੈਂ। ਤੇ ਮੈਂ ਜਾ ਰਿਹਾ ਤਰਨਤਾਰਨ ਤੇ ਆਪਣਾ ਇਹ ਘੋੜਾ ਲੋਹੇ ਦਾ ਲੈ ਕੇ, ਤੇ ਕਿਉਂਕਿ ਆਹ ਜਿਹੜੇ ਦਿਨ ਆ, ਇਹ ਬੜੇ ਘੱਟੇ ਮਿੱਟੀ ਧੂੜ ਨਾਲ ਭਰੇ ਆ। ਕੋਈ ਚੀਜ਼ ਸਾਫ਼ ਕਰ ਲਓ ਜਾਂ ਨਾ ਕਰ ਲਓ, ਇੱਕ ਬਰਾਬਰ ਹੀ ਹੁੰਦੀਆਂ। ਇਹਨੂੰ ਕਰਕੇ ਹੁਣ ਸਾਫ਼ ਤੇ ਮੈਂ ਇਹਦੇ ਤੇ ਕਰਦਾ ਸਵਾਰੀ। ਤੇ ਹਾਂਜੀ, ਕਿਉਂਕਿ ਘਰ ਦਾ ਕੰਮ ਚੱਲਣ ਕਰਕੇ 2-3 ਮਹੀਨੇ ਹੋ ਗਏ, 4, ਮੁੜ ਕੇ ਉਹ ਮੀਟਿੰਗ ਅਟੈਂਡ ਹੀ ਨਹੀਂ ਕੀਤੀ। ਤੇ ਨਵੇਂ ਨਵੇਂ ਜਿਹੜੇ ਸਾਹਿਤਕਾਰ ਆ, ਮੁੰਡੇ ਕੁੜੀਆਂ, ਉਹਨਾਂ ਨੂੰ ਅਸੀਂ ਆਪਦੇ ਨਾਲ ਜੋੜਦੇ ਹਾਂ। ਤੇ ਜਿਨ੍ਹਾਂ ਨੂੰ ਪੰਜਾਬੀ ਕਵਿਤਾ, ਕਹਾਣੀ, ਗਲਪ, ਨਾਵਲ ਰਚਨਾ ਦੇ ਵਿੱਚ ਸਾਰੇ ਜੋ ਵੀ ਮਤਲਬ ਵੰਨਗੀਆਂ ਆਉਂਦੀਆਂ ਪੰਜਾਬੀ ਦੇ ਵਿੱਚ, ਪੰਜਾਬੀ ਲੋਕ ਧਾਰਾ ਹੋਈ, ਪੰਜਾਬੀ ਫੋਕਲੋਰ ਹੋਈ, ਤੇ ਉਹਨਾਂ ਦੇ ਨਾਲ ਉਹਨਾਂ ਨੂੰ ਜੋੜ ਕੇ ਤੇ ਉੱਥੇ ਕਰੀਦੀ ਗੱਲਬਾਤ। ਤੇ ਆ ਜਾਓ, ਮਿਲਦੇ ਆ ਫਿਰ ਅੱਜ ਉੱਥੇ ਹੀ ਤਰਨਤਾਰਨ ਹੀ।
ਫੁੱਲਾਂ ਦੇ ਰੰਗ, ਹਰਫਾਂ ਦੇ ਸੰਗ, ਇਹ ਕਵੀਆਂ ਦੀ ਮਹਿਫਲ, ਕਵਿਤਾ ਦੇ ਬੰਦ।
ਆਹਾ।
ਫੁੱਲਾਂ ਦੇ ਰੰਗ, ਹਰਫਾਂ ਦੇ ਸੰਗ, ਇਹ ਕਵੀਆਂ ਦੀ ਮਹਿਫਲ, ਕਵਿਤਾ ਦੇ ਬੰਦ। ਇਹ ਹੀਰਾਂ ਦੀ ਚੂੜੀ ਤੇ ਰਾਂਝੇ ਦਾ ਝੰਗ।
ਕਿਆ ਬਾਤ, ਕਿਆ ਬਾਤ!
ਇਹ ਹੀਰਾਂ ਦੀ ਚੂੜੀ ਤੇ ਰਾਂਝੇ ਦਾ ਝੰਗ, ਇਹ ਮੰਦਰ ਦੀ ਪੌੜੀ ਤੇ ਗਿਰਜੇ ਦੀ ਕੰਧ।
ਹਾਏ ਹਾਏ, ਹਾਏ ਹਾਏ, ਹਾਏ।
ਕਿਆ ਬਾਤ ਹੈ!
ਇਹੋ ਚੀਜ਼ਾਂ ਸੁਣਨ ਵਾਸਤੇ ਅਸੀਂ ਤੜਫਦੇ ਰਹਿੰਦੇ ਤੇਰੀਆਂ।
ਤੇ ਰਾਂਝੇ ਦਾ ਝੰਗ, ਇਹ ਮੰਦਰ ਦੀ ਪੌੜੀ ਤੇ ਗਿਰਜੇ ਦੀ ਕੰਧ, ਇਹ ਸੂਹੀ ਬਿਲਾਵਲ ਤੇ ਆਸਾ ਦਾ ਰੰਗ।
ਆਏ ਹਾਏ, ਆਏ ਹਾਏ, ਆਏ।
ਕਿਆ ਬਾਤ ਹੈ, ਦੁਬਾਰੇ।
ਇਹ ਸੂਹੀ ਬਿਲਾਵਲ ਤੇ ਆਸਾ ਦਾ ਰੰਗ।
ਆਏ ਹਾਏ, ਕਿਆ ਬਾਤ, ਕਿਆ ਬਾਤ!
ਇਹ ਲੰਗਰਾਂ ਦੀ ਦਾਤ ਤੇ ਬਾਬੇ ਦਾ ਪੰਧ, ਇਹ ਲੰਗਰਾਂ ਦੀ ਦਾਤ ਤੇ ਬਾਬੇ ਦਾ ਪੰਧ, ਨੀਹਾਂ 'ਚ ਚਮਕਣ ਦੋ ਗੁਜਰੀ ਦੇ ਚੰਦ।
ਹਾਏ।
ਕਿਆ ਬਾਤ!
ਕਮਾਲ ਹੈ ਯਾਰ।
ਇਹ ਲੰਗਰਾਂ ਦੀ ਦਾਤ ਤੇ ਬਾਬੇ ਦਾ ਪੰਧ, ਨੀਹਾਂ 'ਚ ਚਮਕਣ ਦੋ ਗੁਜਰੀ ਦੇ ਚੰਦ। ਇਹ ਫਤਿਹ ਦੇ ਜੈਕਾਰੇ ਤੇ ਸਰਹੰਦ ਦੀ ਕੰਧ।
ਓਏ ਹੋਏ, ਕਿਆ ਬਾਤ!
ਇਹ ਫਤਿਹ ਦੇ ਜੈਕਾਰੇ ਤੇ ਸਰਹੰਦ ਦੀ ਕੰਧ, ਇਹ ਦਾ ਚੜ੍ਹਨਾ ਤੇ ਚਮਕੌਰ ਦੀ ਜੰਗ।
ਕਿਆ ਬਾਤ!
ਇਹ ਸਰਸਾ ਦਾ ਚੜ੍ਹਨਾ ਤੇ ਚਮਕੌਰ ਦੀ ਜੰਗ, ਇਹ ਕਵੀਆਂ ਦੀ ਮਹਿਫਲ ਤੇ ਕਵਿਤਾ ਦੇ ਬੰਦ।
ਅੱਜ ਖੁਸ਼ੀ ਦੀ ਗੱਲ ਆ ਕਿ ਸਾਡੀ ਜਿਹੜੀ ਆ ਮਾਝਾ ਜਨਵਾਦੀ ਲਿਖਾਰੀ ਸਭਾ ਮਜਲਿਸ, ਇਹਦੇ ਬਹੁਤ ਹੀ ਪਿਆਰੇ ਮੈਂਬਰ ਤੇ ਸਾਡੇ ਬਹੁਤ ਹੀ ਪਿਆਰੇ ਵੀਰ ਭੱਟੀ, ਸੁਵਿੰਦਰ ਭੱਟੀ, ਜਿਨ੍ਹਾਂ ਨੇ ਆਪਦਾ ਨਾਮ ਬਦਲ ਕੇ ਵਿੰਦਰ ਮਾਝੀ ਰੱਖ ਲਿਆ ਹੁਣ। ਤੇ ਇਹ ਅੱਜ ਉਹਨਾਂ ਦੀ ਕਿਤਾਬ ਆ ਮੇਰੇ ਹੱਥ 'ਚ, ਜਿਹੜੀ ਆ ਰਮਜ਼ ਫਕੀਰੀ ਦੀ। ਔਰ ਸਾਹਾਂ ਦੀ ਬੁੱਕਲ ਦਾ ਸਿੱਧਾ ਜਿਹਾ ਭੂਰਾ ਹੈ। ਵਾਹ। ਸਾਹਾਂ ਦੀ ਬੁੱਕਲ ਦਾ ਸਿੱਧਾ ਜਿਹਾ ਭੂਰਾ ਹੈ, ਜੋ ਖਾ ਰਿਹਾ ਮੈਨੂੰ ਇਹ ਕੋਈ ਥਾਂ ਦੂਰਾ।
ਵਾਹ ਜੀ ਵਾਹ, ਕਿਆ ਬਾਤ!
ਰਾਤਾਂ ਦੀ ਹੈ ਬਿਨਾਂ ਹੁੰਗਾਰੇ ਬਾਤਾਂ ਦੀ।
ਕਿਆ ਬਾਤ!
ਇਹ ਦਰਦ ਕਹਾਣੀ ਰਾਤਾਂ ਦੀ ਹੈ ਬਿਨਾਂ ਹੁੰਗਾਰੇ ਬਾਤਾਂ ਦੀ। ਇਹਨੂੰ ਸਮਝ ਸਕੇ ਨਾ ਅਣਜਾਣੇ, ਤੈਨੂੰ ਜਿਗਰ ਵਿਖਾ ਕੇ ਕੀ ਲੈਣਾ ਨੀ, ਤੈਥੋਂ ਜ਼ਖਮ ਪਛਾਣੇ ਨਹੀਂ ਜਾਂਦੇ।
ਕਿਆ ਬਾਤ!
ਏਸ ਇਸ਼ਕ ਦੀ ਔਖੀ ਘਾਟੀ, ਏਸ ਇਸ਼ਕ ਦੀ ਔਖੀ ਘਾਟੀ ਮੰਜਣ ਕਿਸੇ ਨੇ ਪਾਈ ਨਾ। ਇਹ ਹੈ ਕੁੜੀਏ ਖੇਡ ਅਨੋਖੀ, ਰਾਸ ਕਿਸੇ ਨੂੰ ਆਈ ਨਾ।
ਹਿੰਮਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਪਿੱਲੇ ਰਹੇ।
ਵਾਹ।
ਅੱਗ ਵੀ ਹਿੰਮਤੋਂ ਬਹੁਤੀ ਦਿੱਤੀ, ਫੇਰ ਵੀ ਭਾਂਡੇ ਪਿੱਲੇ ਰਹੇ। ਭਾਂਬੜ ਜਿਹੀਆਂ ਧੁੱਪਾਂ ਵਿੱਚ ਵੀ ਮੇਰੇ ਲੀੜੇ ਗਿੱਲੇ ਰਹੇ।
ਕਿਆ ਬਾਤ!
ਭਾਂਬੜ ਜਿਹੀਆਂ ਧੁੱਪਾਂ ਵਿੱਚ ਵੀ ਮੇਰੇ ਲੀੜੇ ਗਿੱਲੇ ਰਹੇ। ਉਹ ਦੋਸ਼ ਦਿਓ ਨਾ ਝੱਖੜਾਂ ਉੱਤੇ, ਸਿਰ ਤੇ ਉੱਡਦੇ ਤੰਬੂਆਂ ਦਾ। ਉਹ ਕਿੱਲੇ ਠੀਕ ਨਹੀਂ ਠੋਕੇ ਖੌਰੇ ਜਾਂ ਸਾਥੋਂ ਰੱਸੇ ਢਿੱਲੇ ਰਹੇ।
ਕਿਆ ਬਾਤ!
ਮੈਂ ਵੀ ਧੀ ਸੀ ਡੋਲੇ ਪਾਉਣੀ, ਮੈਂ ਵੀ ਧੀ ਸੀ ਡੋਲੇ ਪਾਉਣੀ, ਸੂਹਾ ਜੋੜਾ ਲੈਣ ਗਿਆ, ਵੇਖ ਕੇ ਮੇਰੀ ਹਾਲਤ ਵੱਲੇ ਹੱਸਦੇ ਗੋਡੇ ਢਿੱਲੇ ਰਹੇ।
ਕਿਆ ਬਾਤ!
ਰੱਬਾ ਤੇਰੇ ਬੰਦਿਆਂ 'ਚ ਇੰਨਾ ਕਾਹਤੋਂ ਜ਼ਹਿਰ ਆ, ਧਰਮਾਂ ਦੇ ਨਾਂ ਤੇ ਲੋਕੀ ਕੱਢੀ ਜਾਂਦੇ ਵੈਰ ਆ। ਹੱਸਦਾ ਗਿਆ ਸੀ ਜਿਹੜਾ ਕਾਫ਼ਲਾ ਰੁਵਾ ਗਿਆ, ਫੇਰ ਡੂੰਘੀ ਸੱਟ ਕੋਈ ਲਾ ਗਿਆ।
ਦਿਨ ਸਾਡਾ ਏ ਸ਼ਾਹੂਕਾਰ ਮਨਾਂਦੇ ਪਏ, ਜਿਹੜੇ ਨੇ ਮਜ਼ਦੂਰ ਕੰਮ ਤੇ ਜਾਂਦੇ ਪਏ। ਕਿ ਲਹੂ ਪੀ ਲਿਆ ਹੱਕ ਵੀ ਸਾਡੇ ਖਾ ਲਏ, ਕਿ ਲਹੂ ਪੀ ਲਿਆ ਹੱਕ ਵੀ ਸਾਡੇ ਖਾ ਲਏ, ਹਿੱਸੇ ਆਈ ਸੀ ਛੁੱਟੀ ਉਹ ਵੀ ਖਾਂਦੇ ਪਏ।
ਝੂਠ ਤੇ ਫਰੇਬ ਵੀ ਛੱਡਿਆ ਨਹੀਂ, ਐਵੇਂ ਮੱਥੇ ਘਸਾਣ ਦਾ ਕੀ ਫਾਇਦਾ। ਦਸਾਂ ਨੌਹਾਂ ਦੀ ਕਿਰਤ ਜੇ ਨਹੀਂ ਕਰਨੀ, ਦਸਾਂ ਨੌਹਾਂ ਦੀ ਕਿਰਤ ਜੇ ਨਹੀਂ ਕਰਨੀ, ਤੜਕੇ ਧੂਫ ਧਖਾਉਣ ਦਾ ਕੀ ਫਾਇਦਾ? ਲੋੜਵੰਦ ਗਰੀਬ ਅਣਡਿੱਠ ਕਰਕੇ ਲੰਗਰ ਸੜਕਾਂ ਤੇ ਲਾਉਣ ਦਾ ਕੀ ਫਾਇਦਾ?
ਪੈਸੇ ਦੇ ਨਾਲ ਕਿਸਮਤ ਬਦਲੀ ਜਾਣੀ।
ਪੈਸੇ ਦੇ ਨਾਲ ਪੱਤਰੀ ਖੋਲ੍ਹੀ ਜਾ ਸਕਦੀ, ਪੈਸੇ ਦੇ ਨਾਲ ਕਿਸਮਤ ਬਦਲੀ ਜਾਣੀ ਨਹੀਂ। ਪੈਸੇ ਨਾਲ ਗ੍ਰੰਥ ਖਰੀਦੇ ਜਾ ਸਕਦੇ। ਦੀਦਾਰ ਸਿੰਘ ਜੀ, ਪੈਸੇ ਨਾਲ ਗ੍ਰੰਥ ਖਰੀਦੇ ਜਾ ਸਕਦੇ, ਪੈਸੇ ਦੇ ਨਾਲ ਮਿਲਦੀ ਰੱਬੀ ਬਾਣੀ।
ਆਹਾ, ਕਿਆ ਬਾਤ, ਕਿਆ ਬਾਤ, ਕਿਆ ਬਾਤ! ਬਹੁਤ
ਪੈਸੇ ਦੇ ਨਾਲ ਗ੍ਰੰਥ ਖਰੀਦੇ ਜਾ ਸਕਦੇ, ਪੈਸੇ ਦੇ ਨਾਲ ਮਿਲਦੀ ਰੱਬੀ ਬਾਣੀ। ਤੇ ਵਕਤ ਬੀਤਿਆ ਮੁੜਦਾ ਨਹੀਂ ਹੈ ਪੈਸੇ ਨਾਲ। ਵਕਤ ਬੀਤਿਆ ਮੁੜਦਾ ਨਹੀਂ ਹੈ ਪੈਸੇ ਨਾਲ, ਬਚਪਨ ਵਾਲੀ ਲੱਭਦੀ ਉਮਰ ਨਿਆਣੀ। ਪੈਸੇ ਦੇ ਨਾਲ ਚਰਖੇ ਲੱਭ ਲਿਆਵਾਂਗੇ, ਤ੍ਰਿੰਜਣਾਂ ਵਾਲੀ ਲੱਭਣੀ ਰੀਤ ਪੁਰਾਣੀ।
ਬਹੁਤ।
ਤ੍ਰਿੰਜਣਾਂ ਵਾਲੀ ਲੱਭਣੀ ਰੀਤ ਪੁਰਾਣੀ ਨੀ।
ਤੇ ਕਿਹੜੀ ਜੋਤ ਏ ਤੇਰੇ ਮੇਰੇ ਵਿੱਚ ਯਾਰਾ, ਖੌਰੇ ਕਿਹੜੀ ਜੋਤ ਏ? ਮੈਂ ਵੀ ਨੂਰੋ ਨੂਰ ਆਂ ਤੇ ਤੂੰ ਵੀ ਨੂਰੋ ਨੂਰ ਏ।
ਕਿਆ ਬਾਤ!
ਮਾਸਾ ਭੋਰਾ ਘੱਟ ਨਹੀਂ, ਮਾਸਾ ਭੋਰਾ ਘੱਟ ਨਹੀਂ ਤੇ 19-21 ਕੋਈ ਨਹੀਂ। ਮੈਂ ਵੀ ਪੂਰੋ ਪੂਰ ਆਂ ਤੇ ਤੂੰ ਵੀ ਪੂਰੋ ਪੂਰ ਏ।
ਕਿਆ ਬਾਤ! ਕਿਆ ਬਾਤ!
ਬਹੁਤ ਵਧੀਆ।
ਸੋਨੇ ਜਿਹੀ ਕਾਇਆ ਦਿੱਤੀ ਉਹ ਸੱਚੇ ਰੱਬ ਨੇ, ਮੈਂ ਵੀ ਮਸ਼ਕੂਰ ਆਂ ਤੇ
ਤੂੰ ਵੀ ਮਸ਼ਕੂਰ ਏਂ।
ਖੁਦ
ਨੂੰ ਪਾਣੀ ਵਿੱਚ ਡੁਬੋ ਕੇ ਆਈ ਹੈ, ਉਹ ਪਾਣੀ ਲਈ ਪਾਣੀ ਦੀ ਸ਼ਿੱਦਤ ਟੋਹ ਕੇ ਆਈ ਹੈ।
ਕਿਆ ਬਾਤ, ਕਿਆ ਬਾਤ!
ਪਾਣੀ ਲਈ ਪਾਣੀ ਦੀ ਸ਼ਿੱਦਤ ਟੋਹ ਕੇ ਆਈ ਹੈ।
ਕਿਆ ਬਾਤ!
ਸ਼ੇਅਰ ਹੈ ਕਿ ਮਾਰੂਥਲ ਦੀ ਮਰਜ਼ੀ ਹੈ ਖੁਦ ਨੂੰ ਉਹ ਆਬਾਦ ਕਰੇ।
ਵਾਹ।
ਮਾਰੂਥਲ ਦੀ ਮਰਜ਼ੀ ਹੈ ਖੁਦ ਨੂੰ ਉਹ ਆਬਾਦ ਕਰੇ, ਇਹ ਕਾਲੀ ਬਦਲੀ ਭਾਵੇਂ ਉਸ ਨੂੰ ਛੋਹ ਕੇ ਆਈ ਹੈ।
ਕਿਆ ਬਾਤ ਹੈ, ਬਹੁਤ ਖੂਬ।
ਕਿਆ ਬਾਤ!
ਸ਼ੇਅਰ ਹੈ ਕਿ ਕਾਲੀ ਰਾਤ ਦੇ ਪਿੱਛੋਂ ਜੋ ਹੈ ਸੂਹੀ ਪ੍ਰਭਾਤ ਦਿਸੀ। ਇਹ ਮੇਰਾ ਸ਼ੇਅਰ ਆ, ਮੇਰੇ ਆਪਣੇ ਲਈ ਆ।
ਕਾਲੀ ਰਾਤ।
ਕਾਲੀ ਰਾਤ ਦੇ ਪਿੱਛੋਂ ਜੋ ਹੈ ਸੂਹੀ ਪ੍ਰਭਾਤ ਦਿਸੀ, ਉਹ ਖੁਦ ਆਪਣੀਆਂ ਰੀਝਾਂ ਦਾ ਮੂੰਹ ਧੋ ਕੇ ਆਈ ਹੈ।
ਕਿਆ ਬਾਤ!
ਉਹ ਖੁਦ ਆਪਣੀਆਂ ਰੀਝਾਂ ਦਾ ਮੂੰਹ ਧੋ ਕੇ ਆਈ ਹੈ। ਬੜਾ ਹੀ ਨ੍ਹੇਰ ਛਾਇਆ ਹੈ, ਮੈਂ ਥੋੜ੍ਹੀ ਰੌਸ਼ਨੀ ਲੋਚਾਂ।
ਆਹਾ।
ਬੜਾ ਹੀ ਨ੍ਹੇਰ ਛਾਇਆ ਹੈ, ਮੈਂ ਥੋੜ੍ਹੀ ਰੌਸ਼ਨੀ ਲੋਚਾਂ। ਚੁਫੇਰੇ ਮੌਤ ਦਾ ਸਾਇਆ, ਮਗਰ ਮੈਂ ਜ਼ਿੰਦਗੀ ਲੋਚਾਂ।
ਆਹਾ, ਕਿਆ ਬਾਤ!
ਚੁਫੇਰੇ ਮੌਤ ਦਾ ਸਾਇਆ, ਮਗਰ ਮੈਂ ਜ਼ਿੰਦਗੀ ਲੋਚਾਂ। ਮਿਲੇ ਜੇ ਵਕਤ ਥੋੜ੍ਹਾ ਤਾਂ ਨਜ਼ਰ ਕਰਿਓ ਜ਼ਰਾ ਇੱਧਰ। ਮਿਲੇ ਜੇ ਵਕਤ ਥੋੜ੍ਹਾ ਤਾਂ ਨਜ਼ਰ ਕਰਨੀ ਜ਼ਰਾ ਇੱਧਰ। ਮੈਂ ਭਖਦੇ ਮਸਲਿਆਂ ਉੱਤੇ ਰਤਾ ਸੰਜੀਦਗੀ ਲੋਚਾਂ।
ਕਿਆ ਬਾਤ!
ਸ਼ੇਅਰ ਹੈ ਕਿ ਜਿਹਦੇ ਚੁੱਲ੍ਹੇ 'ਚ ਘਾਹ ਉੱਗਿਆ, ਬਨੇਰੇ ਉਡੀਕਦੇ ਜਿਸ ਨੂੰ। ਜਿਹਦੇ ਚੁੱਲ੍ਹੇ 'ਚ ਘਾਹ ਉੱਗਿਆ, ਬਨੇਰੇ ਉਡੀਕਦੇ ਜਿਸ ਨੂੰ, ਮੁਸਾਫਰ ਭਟਕਿਆ ਜਿਹੜਾ, ਮੈਂ ਉਸ ਦੀ ਵਾਪਸੀ ਲੋਚਾਂ।
ਕਿਆ ਬਾਤ!
ਸ਼ੇਅਰ ਹੈ ਕਿ ਅਮਨ ਦੀ ਗੱਲ ਕਰਦੇ ਜੋ, ਮਗਰ ਸ਼ਹਿ ਜੰਗ ਨੂੰ ਦਿੰਦੇ।
ਅਮਨ ਦੀ ਗੱਲ ਕਰਦੇ ਜੋ ਮਗਰ ਸ਼ੈ ਜੰਗ ਨੂੰ ਦਿੰਦੇ, ਅਜਿਹੇ ਹੁਕਮਰਾਨਾਂ ਦੀ ਸਦਾ ਹੀ ਨਾਬਰੀ ਲੋਚਾਂ।
ਕਿਆ ਬਾਤ, ਬਹੁਤ।
ਅਜਿਹੇ ਹੁਕਮਰਾਨਾਂ ਦੀ ਸਦਾ ਹੀ ਨਾਬਰੀ ਲੋਚਾਂ। ਕਰੇ ਜੋ ਸ਼ੁਕਰ ਕੁਦਰਤ ਦਾ, ਨਿਹਾਰੇ ਹਰ ਅਦਾ ਉਸ ਦੀ। ਕਰੇ ਜੋ ਸ਼ੁਕਰ ਕੁਦਰਤ ਦਾ, ਨਿਹਾਰੇ ਹਰ ਅਦਾ ਉਸ ਦੀ, ਜੋ ਕਰਨੀ ਹੈ ਅਜੇ ਬਾਕੀ, ਮੈਂ ਸੁੰਦਰ ਆਰਤੀ ਲੋਚਾਂ।
ਵਾਹ, ਕਿਆ ਬਾਤ ਹੈ।
ਜੋ ਕਰਨੀ ਹੈ ਅਜੇ ਬਾਕੀ, ਮੈਂ ਸੁੰਦਰ ਆਰਤੀ ਲੋਚਾਂ। ਸਾਰੀਆਂ ਧੀਆਂ ਦੇ ਨਾਂ ਕਿ ਦੁਆ ਮੇਰੀ ਕਿ ਤੈਨੂੰ ਹਰ ਦਵਾ ਲੱਗੇ ਮੇਰੀ ਧੀਏ। ਦੁਆ ਮੇਰੀ ਕਿ ਤੈਨੂੰ ਹਰ ਦਵਾ ਲੱਗੇ ਮੇਰੀ ਧੀਏ, ਤੇਰੇ ਲਈ ਖੰਭ ਹਿੰਮਤ ਦੇ ਤੇ ਸੱਚ ਨੂੰ ਸਾਰਥੀ ਲੋਚਾਂ।
ਕਿਆ ਬਾਤ।
ਤੇਰੇ ਲਈ ਖੰਭ ਹਿੰਮਤ ਦੇ ਤੇ ਸੱਚ ਨੂੰ ਸਾਰਥੀ ਲੋਚਾਂ। ਬੜਾ ਹੀ ਨ੍ਹੇਰ ਛਾਇਆ ਹੈ, ਮੈਂ ਥੋੜ੍ਹੀ ਰੋਸ਼ਨੀ ਲੋਚਾਂ। ਚੁਫੇਰੇ ਮੌਤ ਦਾ ਸਾਇਆ, ਮਗਰ ਮੈਂ ਜ਼ਿੰਦਗੀ ਲੋਚਾਂ।
ਬਹੁਤ।
ਧੰਨਵਾਦ।
ਲੜ ਝਗੜ ਕੇ ਹੋ ਕੇ ਹੌਲੇ, ਲੜ ਝਗੜ ਕੇ ਹੋ ਕੇ ਹੌਲੇ, ਦੂਰ ਕਰਕੇ ਹਰ ਗਿਲਾ। ਲੜ ਝਗੜ ਕੇ ਹੋ ਕੇ ਹੌਲੇ, ਦੂਰ ਕਰਕੇ ਹਰ ਗਿਲਾ, ਤੋਰਦੇ ਹਾਂ ਮੁੜ ਅਸੀਂ ਗੱਲਬਾਤ ਦਾ ਫਿਰ ਸਿਲਸਿਲਾ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਬਹੁਤ ਬਹੁਤ ਲੜ ਝਗੜ ਕੇ ਹੋ ਕੇ ਹੌਲੇ, ਦੂਰ ਕਰਕੇ ਹਰ ਗਿਲਾ, ਤੋਰਦੇ ਹਾਂ ਮੁੜ ਅਸੀਂ ਗੱਲਬਾਤ ਦਾ ਫਿਰ ਸਿਲਸਿਲਾ। ਤੇ ਸ਼ੇਰ ਹੈ ਕਿ ਪਾਸ ਕਰ ਜਾਂ ਫੇਲ ਕਰ, ਇਹ ਦਿਲਬਰਾ ਤੇਰੇ ਤੇ ਹੈ।
ਕਿਆ ਬਾਤ।
ਪਾਸ ਕਰ ਜਾਂ ਫੇਲ ਕਰ, ਇਹ ਦਿਲਬਰਾ ਤੇਰੇ ਤੇ ਹੈ। ਹੁਣ ਜਮਾਤੇ ਇਸ਼ਕ ਵਿੱਚ ਹੈ, ਲੈ ਚੁੱਕਾ ਦਿਲ ਦਾਖਲਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ।
ਬਹੁਤ ਬਹੁਤ ਸ਼ੁਕਰੀਆ ਜੀ। ਚੁਣਿੰਦਾ ਸ਼ੇਰ ਹੀ ਪੜ੍ਹ ਰਹੀ ਹਾਂ ਜੋ ਮੈਨੂੰ ਯਾਦ ਹੈਗੇ ਨੇ। ਥੋੜ੍ਹਾ ਰੋਜ਼ ਖਾਈ ਦਾ।
ਹਾਂ ਹਾਂ।
ਗ਼ਮਾਂ ਦਾ ਦੇ ਗਿਆ ਟੁੱਕਰ, ਜੋ ਥੋੜ੍ਹਾ ਰੋਜ਼ ਖਾਈ ਦਾ, ਅਜੇ ਇਹ ਜ਼ਖ਼ਮ ਤਾਜ਼ਾ ਹੈ ਕਿਸੇ ਦੀ ਬੇਵਫ਼ਾਈ ਦਾ।
ਕਿਆ ਬਾਤ, ਕਿਆ ਹੀ ਬਾਤ, ਕਿਆ ਹੀ ਬਾਤ।
ਬਹੁਤ ਖੂਬ, ਬਹੁਤ ਖੂਬ।
ਗ਼ਮਾਂ ਦਾ ਦੇ ਗਿਆ ਟੁੱਕਰ, ਜੋ ਥੋੜ੍ਹਾ ਰੋਜ਼ ਖਾਈ ਦਾ, ਅਜੇ ਇਹ ਜ਼ਖ਼ਮ ਤਾਜ਼ਾ ਹੈ ਕਿਸੇ ਦੀ ਬੇਵਫ਼ਾਈ ਦਾ। ਤੇ ਇੱਕ ਗਜ਼ਲ ਆਪਣੀ ਮੈਂ ਪੜ੍ਹਾਂਗੀ, ਕੁਛ ਅੱਜ ਦੇ ਹਾਲਾਤ ਨੂੰ ਮੱਦੇਨਜ਼ਰ ਰੱਖ ਕੇ ਮੈਂ ਇਸ ਨੂੰ ਚੁਣਿਆ ਹੈ ਕਿ ਆਂਹਦੇ ਨਾ ਕਿ ਮਜ਼ਹਬ ਦੇ ਨਾਮ ਤੇ ਹਰ ਇੱਕ ਸ਼ੈ ਨੂੰ ਵੰਡ ਆਇਆ।
ਕਿਆ ਬਾਤ।
ਮਜ਼ਹਬ ਦੇ ਨਾਮ ਤੇ ਹਰ ਇੱਕ ਸ਼ੈ ਨੂੰ ਵੰਡ ਆਇਆ ਹਾਂ, ਹਰਾ ਦਰਗਾਹ ਲਈ ਤੇ ਮਾਂ ਤੇਰੇ ਲਈ ਲਾਲ ਲਿਆਇਆ ਹਾਂ।
ਕਿਆ ਬਾਤ ਹੈ, ਬਹੁਤ ਪਿਆਰਾ, ਬਹੁਤ।
ਹਰਾ ਦਰਗਾਹ ਲਈ ਤੇ ਮਾਂ ਤੇਰੇ ਲਈ ਲਾਲ ਲਿਆਇਆ ਹਾਂ।
ਪਰਖਣ ਲਈ ਖੰਭ ਮੈਂ ਕਿੱਥੋਂ ਲਵਾਂ ਉੱਡਣ ਲਈ, ਦੇਸ਼ ਤੇਰੇ ਦਿਲਬਰਾ ਪੁੱਜਣ ਲਈ।
ਇੱਕ ਵਾਰੀ ਫੇਰ ਬੋਲਿਓ ਭਾਈ।
ਦਿਲਬਰਾ ਪੁੱਜਣ ਲਈ।
ਇੱਕ ਵਾਰੀ ਦੁਬਾਰਾ ਬੋਲਿਓ।
ਬਖਸ਼ ਲੈ ਜੈਸਾ ਵੀ ਹਾਂ ਮੈਂ, ਬਖਸ਼ ਲੈ।
ਹਾਂ।
ਬਖਸ਼ ਲੈ ਜੈਸਾ ਵੀ ਹਾਂ ਮੈਂ, ਬਖਸ਼ ਲੈ, ਬੈਠ ਨਾ ਜਾਵੀਂ ਕਿਤੇ ਪਰਖਣ ਲਈ, ਖੰਭ ਮੈਂ ਕਿੱਥੋਂ ਲਵਾਂ ਉੱਡਣ ਲਈ, ਦੇਸ਼ ਤੇਰੇ ਦਿਲਬਰਾ ਪੁੱਜਣ ਲਈ।
ਕਿਆ ਬਾਤ, ਕਿਆ ਬਾਤ।
ज़ख्म भरने की कोशिश बहुत कर चुके, हाले दिल के निशां जाते नहीं। ज़ख्म भरने की कोशिश बहुत कर चुके, हाले दिल के निशां जाते नहीं। हम मुस्कुरा के सह जाते हैं, हम मुस्कुरा के सह जाते हैं, वो बिना मुस्कुरा के जाते नहीं।
क्या बात!
वो बिना मुस्कुरा के जाते नहीं।
ਤੇਰੀ ਕੁਦਰਤ ਸੋਹਣੀ ਏ, ਚਿਹਰੇ ਵੀ ਸੋਹਣੇ ਨੇ, ਰੋਜੀ ਦੇ ਮਸਲੇ ਤੇ ਇਹ ਸਾਰੇ ਬੌਣੇ ਨੇ। ਕਈ ਸੱਜਣ ਕਹਿੰਦੇ ਨੇ, ਤੂੰ ਲਿਖਦਾ ਗਾਉਂਦਾ ਨਹੀਂ। ਹਾਂ। ਕਈ ਸੱਜਣ ਕਹਿੰਦੇ ਨੇ, ਤੂੰ ਲਿਖਦਾ ਗਾਉਂਦਾ ਨਹੀਂ, ਪਰ ਮੈਨੂੰ ਚੰਦਰੇ ਨੂੰ ਇਹ ਖਿਆਲ ਨਹੀਂ ਆਉਂਦਾ। ਪਰ ਮੈਨੂੰ ਚੰਦਰੇ ਨੂੰ ਇਹ ਖਿਆਲ ਨਹੀਂ ਆਉਂਦਾ।
ਉਹ ਅੱਖਰ ਕੋਈ ਗੈਰ ਨਹੀਂ ਹੁੰਦੇ।
ਜੋ ਅੱਖਰ?
ਜੋ ਅੱਖਰ ਵਿੱਚ ਵੈਰ ਨਹੀਂ ਹੁੰਦੇ, ਉਹ ਅੱਖਰ ਕੋਈ ਗੈਰ ਨਹੀਂ ਹੁੰਦੇ। ਸੱਜਣਾਂ ਨਾਲ ਹੀ ਸੋਹਣੇ ਲੱਗਦੇ ਨੇ, ਉਂਜ ਖਾਸ ਕੋਈ ਪਿੰਡ ਸ਼ਹਿਰ ਨਹੀਂ ਹੁੰਦੇ।
ਕਿਆ ਬਾਤ!
ਕਿਆ ਬਾਤ ਹੈ!
ਕੋਈ ਪਿੰਡ ਕਿਸੇ ਨੂੰ ਸੋਹਣਾ ਲੱਗਦਾ, ਕੋਈ ਸ਼ਹਿਰ ਕਿਸੇ ਨੂੰ ਸੋਹਣਾ ਲੱਗਦਾ, ਹਰ ਇੱਕੋ ਜਿਹਾ ਨਹੀਂ ਹੁੰਦਾ ਹਰ ਕੋਈ।
ਸਾਥੋਂ ਸਾਨੂੰ ਭੁੱਲ ਗਏ ਸਾਰੇ ਹਾਸੇ ਵੇ। ਤੂੰ ਕੀ ਵਿਛੜਿਆ ਯਾਰਾ ਸਾਥੋਂ, ਸਾਨੂੰ ਭੁੱਲ ਗਏ ਸਾਰੇ ਹਾਸੇ ਵੇ। ਯਾਦਾਂ ਦੀ ਅੱਗ ਦਿਲ ਨੂੰ ਸਾੜੇ, ਯਾਦਾਂ ਦੀ ਅੱਗ ਦਿਲ ਨੂੰ ਸਾੜੇ, ਸਾਨੂੰ ਦੇਵੇ ਕੌਣ ਦਿਲਾਸੇ ਵੇ।
ਹਾਂ ਹਾਂ, ਬਹੁਤ।
ਹਿਜਰ ਤੇਰੇ ਦਾ ਸੂਰਜ ਤਪਦਾ, ਬਿਰਹੋਂ ਦੇ ਲੱਗੇ ਚਮਾਸੇ ਵੇ। ਵਾਂਗ ਜੋਗੀਆਂ ਹੋ ਗਏ ਸੱਜਣਾ, ਵਾਂਗ ਜੋਗੀਆਂ ਹੋ ਗਏ ਸੱਜਣਾ, ਬਸ ਰਹਿ ਗਏ ਫੜਨੇ ਕਾਸੇ ਵੇ।
ਇਹ ਸੀ ਦੋਸਤੋ ਸਾਡੀ ਮਾਝਾ ਜਨਵਾਦੀ ਲਿਖਾਰੀ ਸਭਾ ਦੀ ਜੇਹੜੀ ਮੀਟਿੰਗ ਹੋਈ ਸੀ ਤੇ ਉਹਦਾ ਸਾਰਾ ਵਲੌਗ। ਤੇ ਇਹਦੇ ਵਿੱਚ ਅਸੀਂ ਮੇਰੇ ਸ਼ਾਇਰ ਮਿੱਤਰ ਆ ਵਿੰਦਰ ਮਾਝੀ, ਉਹਨਾਂ ਦੀ ਆਹ ਜੇਹੜੀ ਕਿਤਾਬ ਆ ਗਜ਼ਲ ਸੰਗ੍ਰਹਿ, ਜੇਹੜਾ ਬੜਾ ਉੱਚ ਪਾਏ ਦੀ ਇਹਨਾਂ ਨੇ ਗਜ਼ਲ ਇਹਦੇ ਵਿੱਚ ਲਿਖੀ ਆ। ਤੇ ਉਹ ਤੁਹਾਡੇ ਨਾਲ ਇਹਨੂੰ ਅਸੀਂ ਰੀਲੀਜ਼ ਕਰਨ ਦੀ ਖੁਸ਼ੀ ਵੀ ਲਈ ਉੱਥੇ, ਤੇ ਵਿੰਦਰ ਨੂੰ, ਆਪਣੇ ਵੀਰ ਨੂੰ ਯਾਦ ਵੀ ਕੀਤਾ, ਤੇ ਕਿਉਂਕਿ ਸਾਡਾ ਚੰਡੀਗੜ੍ਹ ਤੇ ਵਿੰਦਰ ਦੇ ਨਾਲ ਹੀ ਵਸਦਾ। ਤੇ ਦੋਸਤੋ, ਮੇਰੀ ਸਿਹਤ ਨਾ ਠੀਕ ਹੋਣ ਕਰਕੇ ਨਾ ਤੇ ਦੋ ਦਿਨ ਮੈਂ ਵਲੌਗ ਪੋਸਟ ਨਹੀਂ ਕਰ ਪਾਇਆ। ਤੇ ਹੁਣ ਮੇਰਾ ਬੁਖਾਰ ਥੋੜ੍ਹਾ ਜਿਹਾ ਘੱਟ ਹੋਇਆ ਤੇ ਉਹਦਾ ਕਰਕੇ ਮੈਂ ਤੁਹਾਡੇ ਨਾਲ ਨਾ ਅੱਜ ਦੀ ਸਾਂਝ ਪਾਉਣ ਲੱਗਾ। ਤੇ ਇੱਕ ਮੈਨੂੰ ਯਾਦ ਆ ਗਈ ਅੰਮ੍ਰਿਤਾ ਪ੍ਰੀਤਮ ਦੀ ਸ਼ਾਇਦ ਕਵਿਤਾ ਵਾ ਕਿ ਅੱਖ ਚੁੰਮ ਲਈ ਹੈ ਅਮਨ ਦੀ, ਆਇਓ ਵੇ ਫੂਕਾਂ ਮਾਰਿਓ। ਅਸੀਂ ਸ਼ਾਇਰ ਲੋਕ ਜੇਹੜੇ ਆ, ਇਹ ਮੁਹੱਬਤ ਦਾ ਪੈਗਾਮ ਦਿੰਦੇ ਆ ਔਰ ਦੁਆ ਮੰਗਦੇ ਆ ਚੜ੍ਹਦੇ ਲਹਿੰਦੇ ਪੰਜਾਬ ਦੀ, ਜਿੱਥੇ ਜਿੱਥੇ ਵੀ ਸਾਡੇ ਸਾਂਝਾਂ ਵਾ, ਸਾਡੀਆਂ ਗੰਢਾਂ, ਉਹ ਹੋਰ ਪੀਡੀਆਂ ਹੋਣ। ਔਰ ਜੇਹੜੀ ਇਹ ਸ਼ਬਦ ਆ, ਇਹ ਸਾਡਾ ਪੁਲ ਆ ਇੱਕ ਦੂਜੇ ਦੇ ਨੂੰ ਮਿਲਣ ਦਾ। ਔਰ ਇਹ ਪੁਲ ਜੇਹੜਾ ਵਾ ਸਾਡੀ ਕਵਿਤਾ ਦਾ, ਸਾਡਾ ਕਹਾਣੀ ਦਾ, ਸਾਡਾ ਗਜ਼ਲ ਦਾ, ਸਾਡੇ ਗੀਤਾਂ ਦਾ, ਸਾਡੀਆਂ ਸਾਂਝਾਂ ਦਾ, ਇਹ ਸਦਾ ਹੀ ਜ਼ਿੰਦਾਬਾਦ ਰਹਿਣਾ ਚਾਹੀਦਾ, ਆਬਾਦ ਰਹਿਣਾ ਚਾਹੀਦਾ, تاں کہ ਇਸ ਪੁਲ ਦੇ ਥਰੂ ਅਸੀਂ ਇੱਕ ਦੂਜੇ ਦੀਆਂ جیہڑیاں ਸਾਹਾਂ ਦੀ ਧੜਕਣ ਨੂੰ ਮਹਿਸੂਸ ਕਰ ਸਕੀਏ ਔਰ ਇੱਕ ਦੂਜੇ ਨਾਲ ਮਿਲ ਸਕੀਏ ਔਰ ਪੰਜਾਬੀ ਦੀ ਜਿੱਥੋਂ ਤੱਕ ਵੀ ਹੋ ਸਕਦਾ ਇਹਦੀ ਬਿਹਤਰੀ ਲਈ ਕਮ ਕਰ ਸਕੀਏ, ਕਿਉਂਕਿ ਲਹਿੰਦੇ ਪੰਜਾਬ 'ਚ ਵੀ ਪੰਜਾਬੀ ਨਾਲ ਉਹੀ ਵਿਤਕਰਾ ਹੋ ਰਿਹਾ ਜਿਹੜਾ ਚੜ੍ਹਦੇ ਪੰਜਾਬ ਨਾਲ 'ਚ ਹੋ ਰਿਹਾ। ਔਰ ਇਹ ਸਾਡੀ ਲੈਂਗੁਏਜ ਆ, ਸਾਡੇ ਬਾਬਾ ਨਾਨਕ ਜੀ ਦੀ ਬੋਲੀ ਆ, ਬਾਬਾ ਫਰੀਦ ਜੀ ਦੀ ਬੋਲੀ ਆ। ਇਹ ਬਹੁਤ 5000 ਸਾਲ ਪੁਰਾਣੀ ਜੇਹੜੀ ਆ ਸਾਡੀ ਇਹ ਬੋਲੀ ਆ। ਔਰ ਸਾਡੇ ਕੋਲ ਲਿਪੀ ਆ ਜੇਹੜੀ ਗੁਰੂ ਸਾਹਿਬਾਂ ਨੇ ਸਾਨੂੰ ਦਿੱਤੀ ਆ, ਤੇ ਇਹਦੇ ਸ਼ਾਹਮੁਖੀ ਤੇ ਗੁਰਮੁਖੀ, ਇਹਦੀਆਂ ਦੋਵੇਂ ਲਿਪੀਆਂ ਪੰਜਾਬੀ ਦੀਆਂ ਜ਼ਿੰਦਾਬਾਦ ਰਹਿਣ। ਇਹ ਸੀ ਦੋਸਤੋ ਮੇਰੀ ਅੱਜ ਦੀ ਸਾਂਝ ਜੇਹੜੀ ਮੈਂ ਤੁਹਾਡੇ ਨਾਲ ਪਾਈ। ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੇ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।